Jagbani TV ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਪਸਿਆਣਾ ਰੋਡ ਭਾਖੜਾ ਨਹਿਰ ਦੇ ਉੱਪਰ ਮੌਜੂਦ ਹਾਂ, ਜਿੱਥੇ ਇੱਕ 3 ਭਰਾਵਾਂ ਦੀ ਇਕਲੌਤੀ ਭੈਣ ਦੀ ਜਿਹੜੀ ਡੈੱਡ ਬੋਡੀ ਹੈ ਭਾਖੜਾ ਨਹਿਰ ਦੇ ਵਿੱਚੋਂ ਬਾਹਰ ਕੱਢੀ ਗਈ ਹੈ। ਫਿਲਹਾਲ ਉਸਦੇ ਭਰਾ ਦੀ ਜਿਹੜੀ ਹੈ ਭਾਲ ਜਾਰੀ ਹੈ। ਆਖਿਰਕਾਰ ਪੂਰਾ ਮਾਮਲਾ ਕੀ ਹੈ ਉਹ ਜਾਣਦੇ ਹਾਂ। ਮੇਰੇ ਨਾਲ ਉਸ ਲੜਕੀ ਦੇ ਜਿਹੜੇ ਬਾਪੂ ਜੀ ਨੇ ਉਹ ਮੌਜੂਦ ਨੇ। ਉਸ ਭਰਾ ਜਿਹੜਾ ਬਚਾਉਣ ਦੇ ਲਈ ਗਿਆ ਸੀਗਾ, ਉਸ ਨੂੰ ਫਿਲਹਾਲ ਲੋਕਾਂ ਨੇ ਬਾਹਰ ਕੱਢਿਆ ਸੀਗਾ, ਉਹ ਵੀ ਮੇਰੇ ਨਾਲ ਮੌਜੂਦ ਆ। ਆਖਿਰਕਾਰ ਪੂਰਾ ਮਾਮਲਾ ਕੀ ਹੈ ਉਹ ਜਾਣ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਈ ਤੁਸੀਂ ਗਏ ਸੀਗੇ ਬਚਾਉਣ ਦੇ ਲਈ, ਕੀ ਹੋਇਆ ਸੀਗਾ ਘਰੋਂ ਦੀ ਐਸਾ ਕਿ ਭੈਣ ਜਿਹੜੀ ਹੈ ਭਾਖੜਾ ਨਹਿਰ ਦੇ ਉੱਪਰ ਪਹੁੰਚੀ? ਕੀ ਪੂਰਾ ਭਾਖੜਾ ਨਹਿਰ ਦੇ ਉੱਪਰ ਹੋਇਆ ਸੀਗਾ?
ਕੋਈ ਗੱਲ ਨਹੀਂ ਤੀ ਵੀਰੇ ਯਾਰ, ਅਸੀਂ ਤਾਂ ਸਾਰੇ ਚੰਗੇ ਭਲੇ ਤੇ ਹੱਸਦੇ ਤਾਂ ਰਿਜ਼ਿਊਮ ਦੇਣ ਆਈ ਸੀ ਇੱਥੇ ਪਟਿਆਲੇ, ਸਾਨੂੰ ਤਾਂ ਇਦਾਂ ਹੀ ਕਹਿ ਕੇ ਆਈ ਆ।
ਹੂੰ
ਚਲੋ ਬ੍ਰਦਰ ਘਰੇ ਸੀ, ਮੈਂ ਕਿਹਾ ਚਲੋ ਇਹਨਾਂ ਨੂੰ ਨਾਲ ਲੈ ਜਾ, ਪਰ ਉਹ ਫਰੈਂਡ ਆਪਣੀ ਸਹੇਲੀ ਨਾਲ ਮਤਲਬ ਕਿ ਆ ਗਈ।
ਹੂੰ ਹੂੰ
ਸਾਨੂੰ ਤਾਂ ਇਦਾਂ ਹੀ ਕਹਿ ਕੇ ਆਈ ਆ। ਉਦੋਂ ਬਾਅਦ ਚ ਫੋਨ ਆਇਆ ਸਾਡੇ ਕੋਲ ਤਾਂ ਵੀ ਮੈਂ ਉੱਥੇ ਜਾ ਰਹੀ ਹਾਂ, ਸਾਡੇ ਕੋਲ ਵੀ ਅੱਗੇ ਤੋਂ ਹੀ ਫੋਨ ਆਇਆ।
ਹੂੰ ਤੇ ਐਸਾ ਕੀ ਹੋ ਗਿਆ ਸੀਗਾ ਜਿਸ ਤਰ੍ਹਾਂ ਭਾਖੜਾ ਨਹਿਰ ਦੇ ਉੱਪਰ ਤੁਹਾਡਾ ਭਰਾ ਵੀ ਸੀਗਾ ਹਨਾ, ਉਹਦੀ ਵੀ ਹਜੇ ਮਿਲੀ ਨਹੀਂ ਹੈਗੀ ਡੈੱਡ ਬੋਡੀ ਵੀ ਹਨਾ, ਹਜੇ ਤੱਕ ਭੈਣ ਦੀ ਬਾਹਰ ਆਈ ਹੈ ਡੈੱਡ ਬੋਡੀ, ਭਰਾ ਦੀ ਤਾਂ ਹਜੇ ਮਿਲੀ ਵੀ ਨਹੀਂ ਹੈਗੀ।
ਯਾਰ ਅਸੀਂ ਲੱਭਣ
ਕੀ ਹੋ ਗਿਆ ਸੀ ਐਸਾ ਭਾਖੜਾ ਦੇ ਉੱਪਰ?
ਯਾਰ ਉਹ ਤਾਂ ਬਚਾਉਣ ਗਿਆ ਸੀ ਮੇਰਾ ਛੋਟਾ ਭਾਈ ਦੀ ਨਾਲੇ ਵਗ ਗਿਆ।
ਹੂੰ ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ।
ਕੁਝ ਨਹੀਂ ਹੁੰਦਾ, ਚੁੱਪ ਕਰ ਯਾਰ।
ਕੋਈ ਗੱਲ ਨਹੀਂ।
ਇੰਦਰ, ਚੁੱਪ ਕਰ ਯਾਰ, ਬਸ ਹੌਸਲਾ ਰੱਖ ਬਸ ਯਾਰ।
ਮਤਲਬ ਉਹ ਬਚਾਉਣ ਦੇ ਲਈ ਗਿਆ ਸੀ, ਉਸ ਨੂੰ ਪਤਾ ਲੱਗ ਗਿਆ ਸੀਗਾ?
ਬਚਾਉਣ ਦੇ ਲਈ ਗਿਆ ਸੀ ਵੀਰੇ, ਅਸੀਂ ਤਾਂ ਆਪ ਨਾ ਛਾਲ ਮਾਰੀ ਅਸੀਂ। ਸਾਨੂੰ ਤਾਂ ਸਕੂਲ ਦੇ ਮੁੰਡਿਆਂ ਨੇ ਪੱਗਾਂ ਘੇਰ ਕੇ ਬਚਾਇਆ ਹੋਇਆ ਸੀ ਵੀ ਮੈਂ ਤਾਂ ਇੱਕ ਮੇਰੇ ਤੋਂ ਛੋਟਾ ਭਾਈ ਆ, ਉਹ ਵੀ ਨਾਲੇ ਦੀ, ਅਸੀਂ ਤਾਂ ਚਾਰੇ ਮਰ ਗਏ ਤੇ ਅੱਜ।
ਹੂੰ
ਗੱਲ ਵੀਰੇ ਕੋਈ ਨਹੀਂ ਹੈਗੀ, ਚੰਗੇ ਭਲੇ ਹੱਸਦੇ ਖੇਡਦੇ ਹਾਂ ਅਸੀਂ, ਠੀਕ ਹੈ। ਤੇ ਬਸ ਉਹ ਏਦਾਂ ਹੀ ਕਹਿ ਕੇ ਆਈ ਆ ਵੀ ਮੈਂ ਉੱਥੇ ਰਿਜ਼ਿਊਮ ਦੇਣ ਜਾ ਰਹੀ ਹਾਂ, ਤੇ ਉਦੋਂ ਬਾਅਦ ਬਸ ਆਹ ਕੰਮ ਹੋ ਗਿਆ।
ਇੰਦਰ,
ਰਿਜ਼ਿਊਮ ਕਿਸ ਚੀਜ਼ ਦਾ ਸੀਗਾ? ਕੋਈ ਨੌਕਰੀ ਲਈ ਅਪਲਾਈ ਕੀਤਾ ਸੀਗਾ?
ਜੌਬ ਲਈ ਵੀਰੇ, ਜੌਬ ਲਈ, ਟੀਚਿੰਗ ਦੀ ਜੌਬ ਲਈ ਕਰਨ।
ਹੂੰ
ਇੰਦਰ,
ਮਤਲਬ ਕੋਈ ਪਹਿਲਾਂ ਇਸ ਤਰ੍ਹਾਂ ਕੋਈ ਗੱਲ ਕੀਤੀ ਸੀਗੀ ਭੈਣ ਨੇ ਘਰ ਦੇ ਵਿੱਚ?
ਪਹਿਲਾਂ ਵੀਰੇ ਕੋਈ ਗੱਲਬਾਤ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ।
ਕਿਉਂਕਿ
ਅਸੀਂ ਚੰਗੇ ਭਲੇ ਹੱਸਦੇ ਖੇਡਦੇ ਸੀ। ਜਦੋਂ ਮੈਰਿਜ ਸੀ ਮੇਰੀ, 11ਵੇਂ ਮਹੀਨੇ 'ਚ ਮੇਰੀ ਮੈਰਿਜ ਆ, ਚੰਗੇ ਭਲੇ ਹੱਸਦੇ ਖੇਡਦੇ ਸੀ, ਸ਼ਾਪਿੰਗਾਂ ਚੱਲ ਰਹੀਆਂ ਨੇ, ਸਾਰਾ ਕੰਮ ਚੱਲ ਰਿਹਾ, ਕੋਈ ਗੱਲਬਾਤ ਨਹੀਂ ਸੀ। ਬਸ ਮੈਂ ਅੱਗੇ ਕੁਝ ਨਹੀਂ ਕਹਿਣਾ ਯਾਰ।
ਜਿਸ ਲੜਕੀ ਨਾਲ ਗਈ ਸੀਗੀ ਉਸ ਦੇ ਨਾਲ ਨਹੀਂ ਕੋਈ ਗੱਲਬਾਤ ਹੋਈ ਹੈਗੀ ਵੀ ਉਸ ਨੂੰ ਕੁਝ ਦੱਸਿਆ ਹੋਵੇ ਕਿ ਅਕਸਰ ਕਿਉਂਕਿ ਕੁੜੀਆਂ ਸਹੇਲੀਆਂ ਨੂੰ ਆਪਣੀ ਦੱਸ ਦਿੰਦੀਆਂ ਹੁੰਦੀਆਂ ਨੇ ਅਕਸਰ ਗੱਲ ਹਨਾ, ਕੋਈ ਉਸ ਦੇ ਨਾਲ ਨਹੀਂ ਗੱਲ ਹੋਈ ਵੀ ਉਹ ਦੱਸਿਆ ਹੋਵੇ?
ਉਹਦਾ ਵੀਰੇ ਕੋਈ ਕੰਟੈਕਟ ਨਹੀਂ ਹੈਗਾ ਸਾਡੇ ਕੋਲ, ਕੋਈ ਕੰਟੈਕਟ ਨਹੀਂ ਹੈਗਾ ਸਾਡੇ ਕੋਲ, ਸਾਡਾ ਕੋਈ
ਹਾਂ।
ਇੰਦਰ, ਹੌਸਲਾ ਰੱਖ।
ਫਿਲਹਾਲ ਤੁਹਾਡੇ ਦੂਜੇ ਭਰਾ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜਿਹੜਾ ਭਾਖੜਾ ਨਹਿਰ ਦੇ ਵਿੱਚ ਬਚਾਉਣ ਦੇ ਲਈ ਗਿਆ ਸੀਗਾ?
ਵੀਰੇ ਸਾਨੂੰ ਮਿਲਿਆ ਨਹੀਂ ਹੈਗਾ ਯਾਰ, ਲੱਭ ਦੋ ਉਹਨੂੰ ਵੀ ਯਾਰ।
ਲੱਭ ਜੂ ਯਾਰ ਰੁਪਿੰਦਰ, ਬਸ।
ਬਿਲਕੁਲ, ਲੜਕੀ ਦੇ ਜਿਹੜੇ ਫਾਦਰ ਨੇ ਉਹ ਸਾਡੇ ਨਾਲ ਨੇ, ਉਹਨਾਂ ਤੋਂ ਜਾਣ ਲੈਂਦੇ ਆ ਕਿ ਕਿਸ ਤਰ੍ਹਾਂ ਪਤਾ ਲੱਗਿਆ ਜੀ ਘਰੋਂ, ਮਤਲਬ ਕਿੰਨੇ ਕੁ ਵਜੇ ਤੁਸੀਂ ਕੰਮ ਤੇ ਗਏ ਸੀਗੇ?
ਨਹੀਂ, ਮੈਂ ਤਾਂ 6 ਵਜੇ ਕੰਮ ਤੇ ਨਿਕਲਿਆ, ਮੈਂ ਕੰਮ ਤੇ ਆ ਗਿਆ, ਬੇਟਾ ਰੋਟੀ ਦੇ ਕੇ ਆਇਆ ਮੈਨੂੰ।
ਹੂੰ ਹਾਂਜੀ ਹਾਂਜੀ।
ਬਾ ਉਹ ਮੈਨੂੰ ਪੁੱਛਿਆ ਵੀ ਕਿੱਥੇ ਜਾ ਰਿਹਾ, ਕਹਿੰਦਾ ਮੈਂ ਆਇਆ ਬਾਜ਼ਾਰ ਜਾ, ਬਸ ਇੰਨਾ ਮੈਨੂੰ ਕਹਿ ਕੇ ਉਹ ਆ ਗਿਆ।
ਹੂੰ ਹੂੰ
ਹੋਰ ਨਹੀਂ, ਹੋਰ ਮੇਰੇ ਨਾਲ ਕੋਈ ਗੱਲਬਾਤ ਨਹੀਂ ਉਹਨੇ ਕਰੀ, ਕੁਛ ਨਹੀਂ ਕਰਿਆ, ਬਸ ਇੰਨੀ ਕੀ ਗੱਲਬਾਤ ਸੀ ਮੇਰੇ ਨਾਲ।
ਹੂੰ ਹੂੰ। ਘਰੇ ਬੇਟੀ ਨੇ ਕੋਈ ਗੱਲਬਾਤ ਇਸ ਤਰ੍ਹਾਂ ਦੀ ਕੀਤੀ ਸੀ ਕੋਈ ਘਰੇ ਵੀ ਕੋਈ ਟੈਨਸ਼ਨ ਹੋਵੇ ਦਿਮਾਗ ਦੇ ਉੱਪਰ?
ਨਹੀਂ ਨਹੀਂ, ਮੇਰੇ ਕੋਈ ਬੇਟੀ, ਮੈਂ ਇਹਨਾਂ ਨੂੰ ਛੱਡ ਕੇ ਆਇਆ, ਨਹੀਂ ਕੰਮ ਕਰਦੇ ਨੂੰ ਛੱਡ ਕੇ ਆਇਆ ਬੇਟੀ ਨੂੰ ਵੀ, ਬੱਚੇ ਵੀ ਹੱਸ ਖੇਡ ਰਹੇ ਨੇ ਆਪਣੇ ਕੰਮਾਂ ਤੇ ਜਾਣ ਵਾਸਤੇ, ਬਸ।
ਕੋਈ ਬੇਟੀ ਨੇ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਹੋਵੇ, ਟੈਨਸ਼ਨ ਕੋਈ ਦਿਮਾਗ ਦੇ ਉੱਪਰ, ਕੋਈ ਪੜ੍ਹਾਈ ਦੀ ਕੋਈ ਟੈਨਸ਼ਨ ਹੈ ਕੁਝ?
ਨਹੀਂ ਨਹੀਂ ਨਹੀਂ, ਕੋਈ ਟੈਨਸ਼ਨ ਕੁਛ ਵੀ ਨਹੀਂ, ਕੋਈ ਟੈਨਸ਼ਨ ਨਹੀਂ ਕਾਸੇ ਦੀ, ਨਾ ਪੜ੍ਹਾਈ ਦੀ, ਕਾਸੇ ਦੀ ਵੀ ਨਹੀਂ, ਕੁਛ ਨਹੀਂ।
ਹੂੰ
ਬਸ ਵਧੀਆ ਆਪਣਾ ਕੰਮਕਾਰ ਕਰ ਰਹੇ ਨੇ, ਘਰਾਂ ਘਰਾਂ ਕੰਮਕਾਰ ਚੱਲ ਰਿਹਾ, ਉਹ ਆਪਣਾ ਕੰਮਕਾਰ ਕਰੀ ਜਾ ਰਹੇ ਨੇ, ਹੋਰ ਕੋਈ ਕਿਸੇ ਤਰ੍ਹਾਂ ਦਾ ਕੋਈ ਰੌਲਾ ਗੱਪਾ ਕੁਛ ਨਹੀਂ ਤੀ।
ਹੂੰ। ਬੇਟੀ ਵਿਆਹੀ ਹੋਈ ਸੀਗੀ ਜੀ ਪਹਿਲਾਂ? ਕਹਿੰਦੇ ਤਲਾਕ ਵੀ ਹੋਇਆ ਸੀਗਾ ਕੋਈ।
ਪਹਿਲਾਂ ਵਿਆਹੀ ਤੀ, ਤਲਾਕ ਤੀ, ਚਲੋ ਅਸੀਂ ਮੈਂ ਬੇਟੇ ਨਾਲ ਵਿਆਹ ਕਰਨਾ ਤਾਂ ਉਹਦਾ ਇਕੱਠਿਆਂ ਦਾ ਹੀ ਕਰਦਾ ਹੁਣ, ਠੀਕ ਹੈ ਨਾ।
ਹੂੰ। ਹਾਂ ਹਾਂ ਹਾਂ।
ਹਾਂ ਦੋਨਾਂ ਬਸ ਇਹ, ਹੋਰ ਕੋਈ ਚੱਕਰ ਨਹੀਂ ਤੀ। ਉਹ ਤਾਂ ਅਸੀਂ ਭਾਲ ਚਾਲ ਚ ਫਿਰ ਹੀ ਰਹੇ ਹਾਂ ਆਪਣੇ, ਕਿਹੜਾ ਬੰਦਾ ਜਿਹੜਾ ਨਹੀਂ ਕਰਦਾ ਆਪਣੇ ਬੱਚਿਆਂ ਦਾ।
ਹੂੰ ਹੂੰ
ਮੈਂ ਇਹੀ ਖੁਸ਼ੀਆਂ ਮਨਾਉਂਦੇ ਫਿਰ ਰਹੇ ਹਾਂ ਵੀ ਆਪਾਂ ਇਹ ਚੀਜ਼ਾਂ ਕਰੀਏ, ਤਿਆਰੀਆਂ ਵਿਆਹ ਦੀਆਂ, ਠੀਕ ਹੈ ਨਾ, ਸਾਰਾ ਕੁਝ ਚੱਲ ਰਿਹਾ ਤੀ ਤਿਆਰੀਆਂ।
ਹੂੰ।
ਹਾਂ, ਬੇਟੀ ਬਾਰੇ ਵੀ ਗੱਲਬਾਤ ਚੱਲ ਰਹੀ ਸੀ, ਬੇਟੇ ਬਾਰੇ ਵੀ, ਠੀਕ ਹੈ ਨਾ।
ਅੱਛਾ, ਬੇਟੀ ਦੇ ਵਿਆਹ ਦੀ ਤਿਆਰੀ ਚੱਲਦੀ ਪਈ ਸੀਗੀ ਹੁਣ? ਹੂੰ
ਬੇਟੇ ਦਾ ਵਿਆਹ ਰੱਖਿਆ ਹੋਇਆ ਸੀ ਤੇ ਬੇਟੀ ਬਾਰੇ ਮੁੰਡਾ ਦੇਖ ਰਹੇ ਤੇ ਅਸੀਂ।
ਹੂੰ।
ਹਾਂ,
ਕਿੰਨੇ ਕੁ ਵਜੇ ਫੋਨ ਆਇਆ ਵੀ ਤੁਹਾਨੂੰ ਵੀ ਇਸ ਤਰ੍ਹਾਂ ਮਤਲਬ ਘਟਨਾ ਵਾਪਰ ਗਈ ਹੈ ਸਾਰੀ, ਇਹ ਬੇਟੀ ਨੇ ਇਸ ਤਰ੍ਹਾਂ ਮਾਰ ਦਿੱਤੀ, ਤੇ ਬੇਟਾ ਵੀ ਜਾਂਦਾ ਬਚਾਉਣ ਦੇ ਲਈ, ਉਹ ਵੀ ਡੁੱਬ ਜਾਂਦਾ?
ਇਹ ਮੇਰੇ ਕੋਲੇ ਮੈਨੂੰ ਲੱਗਦਾ ਕੋਈ ਇਹ 10:30 ਵਜੇ ਫੋਨ ਆਇਆ ਮੇਰੇ ਕੋਲੇ ਭਤੀਜੀ ਦਾ ਵੀ ਫੁੱਫੜ ਜੀ ਇਸ ਤਰ੍ਹਾਂ ਕਰਕੇ ਕੁਛ ਤੁਸੀਂ ਕਿਹਾ ਉਹਨੂੰ?
ਹੂੰ ਹੂੰ
ਮੈਂ ਕਿਹਾ ਨਹੀਂ, ਮੈਨੂੰ ਤਾਂ ਪਤਾ ਵੀ ਨਹੀਂ ਗੱਲਬਾਤ ਦਾ।
ਹੂੰ। ਹਾਂ, ਮਤਲਬ ਕੁਝ ਨਹੀਂ ਪਤਾ ਲੱਗਾ।
ਹਾਂ, ਉਹ ਤਾਂ ਕਹਿੰਦਾ ਨਾ ਨਾ ਕੋਈ ਕੁਝ ਨਹੀਂ ਪਤਾ ਹੈਗਾ। ਮੈਂ ਜਦ ਕਿ ਉੱਥੇ ਸਾਰੇ ਰਿਸ਼ਤੇਦਾਰ ਮੇਰੇ ਤੋਂ ਪਹਿਲਾਂ ਆਏ ਖੜੇ ਤੇ।
ਹੂੰ।
ਮੈਂ
ਜਿਸ ਤਰ੍ਹਾਂ ਬੇਟੀ ਨੇ ਨੌਕਰੀ ਲਈ ਅਪਲਾਈ ਕਰਨ ਲਈ ਅੱਜ ਆਈ ਸੀਗੀ ਹੈ ਨਾ, ਉਹ ਕੀ ਕੁਝ ਗੱਲਬਾਤ ਹੁੰਦੀ ਸੀ ਘਰੇ, ਕੁਝ ਨੌਕਰੀ ਨੂੰ ਲੈ ਕੇ ਵੀ ਮੈਂ ਨੌਕਰੀ ਕਰਾਂਗੀ, ਇਸ ਤਰ੍ਹਾਂ ਦੀ ਕਿਹੜੀ ਕਿਹੜੀ ਗੱਲ ਹੁੰਦੀ ਸੀਗੀ?
ਨਹੀਂ, ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ, ਨਾ ਕੋਈ ਨੌਕਰੀ ਦੀ, ਕੋਈ ਕਾਸੇ ਦੀ ਨਹੀਂ ਕੋਈ ਗੱਲਬਾਤ ਹੋਈ।
ਹਾਂ। ਹੂੰ। ਵਿਆਹ ਕਿੰਨੇ ਸਮਾਂ ਪਹਿਲਾਂ ਕੀਤਾ ਸੀਗਾ ਤੁਸੀਂ? ਉਹ ਕੀਤਾ ਸੀ ਆਪਣੀ ਹੱਥੀਂ ਵਿਆਹ ਹਨਾ ਬੇਟੀ ਦਾ?
ਵਿਆਹ ਨੂੰ ਹੋ ਗਏ 4 ਸਾਲ ਹੋ ਗਏ ਪਹਿਲਾਂ।
4 ਕੁ ਸਾਲ ਹੋ ਗਏ।
ਹਾਂ,
ਤੇ ਵੀ ਵੱਖ ਕਿੰਨੇ ਸਮੇਂ ਪਹਿਲਾਂ ਹੋਈ ਸੀ ਕਿ ਬੇਟੀ, ਫਿਰ ਤਲਾਕ ਕਦੋਂ ਹੋਇਆ ਸੀਗਾ?
ਤਲਾਕ ਤਾਂ ਥੋੜੇ ਦਿਨਾਂ ਬਾਅਦ ਹੋ ਗਿਆ ਉਹਦਾ।
ਥੋੜੇ ਦਿਨ ਹੋ ਗਏ।
ਹਾਂ, ਉਹਦਾ ਕੋਈ ਚੱਕਰ ਨਹੀਂ, ਉੱਧਰ ਦਾ ਉੱਧਰ ਨਿਬੜਿਆ, ਉਹਨਾਂ ਦਾ ਕੋਈ ਲਿੰਕ ਨਹੀਂ ਸੀ ਆਪਣੇ ਨਾਲ।
ਹੂੰ। ਹੁਣ ਜਿਸ ਤਰ੍ਹਾਂ ਬੇਟੀ ਦੀ ਹਜੇ ਡੈੱਡ ਬੋਡੀ ਮਿਲੀ ਹੈ, ਬੇਟੇ ਦੀ ਹਜੇ ਮਿਲੀ ਨਹੀਂ ਹੈਗੀ ਹਨਾ, ਤੇ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ ਗੋਤਾਖੋਰਾਂ ਦੀ?
ਕਾਰਵਾਈ ਚੱਲ ਰਹੀ ਹੈ ਹੁਣ, ਗੋਤੇ ਖੋਰਨ ਦੇ, ਹੁਣ ਇਹਨਾਂ ਨੂੰ ਕੱਢਣਗੇ ਫਿਰ ਪਤਾ ਲੱਗੂਗਾ।
ਹੂੰ। ਬੇਟੀ ਦੀ ਮਿਲ ਗਈ?
ਨਹੀਂ, ਬੇਟੇ ਦੀ ਮਿਲੀ ਨਹੀਂ, ਬੇਟੀ ਹੈਗੀ ਆ, ਠੀਕ ਆ।
ਬੇਟੀ ਦੀ। ਹੂੰ
ਹੁਣ ਜਦੋਂ ਸਾਨੂੰ ਦੇਣਗੇ ਡੈੱਡ ਬੋਡੀ ਫਿਰ ਅਸੀਂ ਦੇਖਦੇ ਹਾਂ ਅੱਗੇ ਕੀ ਕਰਨਾ।
ਹੂੰ। ਤੇ ਬਿਲਕੁਲ ਸਾਡੇ ਨਾਲ ਗੋਤਾਖੋਰ ਯੂਨੀਅਨ ਦੇ ਪ੍ਰਧਾਨ ਜਿਹੜੇ ਸ਼ੰਕਰ ਭਾਰਦਵਾਜ ਨੇ, ਜਿਨ੍ਹਾਂ ਦੀ ਟੀਮ ਨੇ ਪੂਰੀ ਡੈੱਡ ਬੋਡੀ ਨੂੰ ਜਿਹੜਾ ਬਾਹਰ ਕੱਢਿਆ ਹੈ। ਲੜਕੀ ਦੀ ਲਾਸ਼ ਮਿਲ ਚੁੱਕੀ ਹੈ, ਹਾਲੇ ਜਿਹੜੇ ਉਸਦੇ ਭਰਾ ਦੀ ਡੈੱਡ ਬੋਡੀ ਹੈ ਉਹ ਅਜੇ ਮਿਲੀ ਨਹੀਂ ਹੈਗੀ। ਭਾਖੜਾ ਨਹਿਰ ਦੀ ਇਹ ਤਸਵੀਰ ਤੁਸੀਂ ਦੇਖੋ ਕਿ ਇਹ ਭਾਖੜਾ ਨਹਿਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੋਂ ਦੀ ਡੈੱਡ ਬੋਡੀ ਜਿਹੜੀ ਹੈ ਬਾਹਰ ਕੱਢੀ ਗਈ ਹੈ। ਤੇ ਗੱਲਬਾਤ ਕਰ ਲੈਂਦੇ ਹਾਂ, ਸ਼ੰਕਰ ਭਾਰਦਵਾਜ ਸਾਡੇ ਨਾਲ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਇਸ ਡੈੱਡ ਬੋਡੀ ਦੀ ਜਿਹੜੀ ਭਾਲ ਹੁੰਦੀ ਹੈ, ਕਿਸ ਤਰ੍ਹਾਂ ਇਸ ਨੂੰ ਬਾਹਰ ਕੱਢਿਆ ਜਾਂਦਾ ਹੈ।
ਤੇ ਹਜੇ ਪੁਲਿਸ ਦਾ ਆਣਾ ਬਾਕੀ ਹੈ, ਲੇਕਿਨ ਸਾਡੇ ਨਾਲ ਜਿਹੜੇ ਸ਼ੰਕਰ ਭਾਰਦਵਾਜ ਨੇ ਉਹ ਮੌਜੂਦ ਨੇ, ਉਹਨਾਂ ਤੋਂ ਜਾਣ ਲੈਂਦੇ ਹਾਂ ਕੀ ਪੂਰਾ ਮਾਮਲਾ ਹੈ। ਸ਼ੰਕਰ ਜੀ, ਜਿਸ ਤਰ੍ਹਾਂ ਦੱਸਿਆ ਕਿ ਕੋਈ ਗੱਲਬਾਤ ਨਹੀਂ ਸੀ ਘਰੇ, ਹਨਾ, ਕਿ ਉਰੇ ਲੜਕੀ ਛਾਲ ਮਾਰਦੀ ਹੈ ਨਾਭਾ ਰੋਡ ਦੇ ਉੱਪਰ, ਇੱਥੋਂ ਦੀ ਬਾਹਰ ਕੱਢਿਆ ਜਾਂਦਾ ਹੈ ਨਾ, ਕੀ ਪੂਰਾ ਮਾਮਲਾ ਹੈ, ਕਿਸ ਤਰ੍ਹਾਂ ਇਹ ਭਾਲ ਹੋਈ ਉਰੇ ਲੜਕੀ ਦੀ?
ਸਵੇਰੇ ਲੜਕੀ ਜਿਹੜੀ ਹੈ ਨਾਭਾ ਰੋਡ ਭਾਖੜਾ ਨਹਿਰ ਪੈਂਦਾ ਪੁਲ, ਉਥੋਂ ਇੱਕ ਝਾਲ ਪੈਂਦੀ ਹੈ, ਬਹੁਤ ਜਿਹੜਾ ਪੁਲ ਹੈ ਉਹਦੀ ਝਾਲ ਪੈਂਦੀ ਹੈ। ਉਥੋਂ ਲੜਕੀ ਨੇ ਜਿਹੜਾ ਪਰਿਵਾਰ ਲੜਕੀ ਨੂੰ ਲੱਭ ਰਿਹਾ ਸੀਗਾ। ਜਦੋਂ ਬ੍ਰਦਰ ਉੱਥੇ ਪਹੁੰਚਿਆ, ਬ੍ਰਦਰ ਨੂੰ ਦੇਖਦੇ ਸਾਰੀ ਨਾਲ ਹੀ ਲੜਕੀ ਪੈਰ ਫਿਸਲਿਆ ਜਾਂ ਕੀ ਅਚਾਨਕ ਜੰਪ ਹੋ ਗਿਆ ਤੇ ਉਸ ਨੂੰ ਬਚਾਉਣ ਖਾਤਰ ਜਿਹੜਾ ਬ੍ਰਦਰ ਉਤਰਿਆ ਜਦੋਂ ਨੀਚੇ ਇੱਕਦਮ, ਤੇ ਅਚਾਨਕ ਪਾਣੀ ਦੇ ਤੇਜ਼ ਵਹਾਅ ਕਰਕੇ ਦੋਨੋਂ ਡੁੱਬ ਗਏ। ਪਰ ਜਿਹੜੀ ਲੜਕੀ ਹੈ ਉਹਦੀ ਡੈੱਡ ਬੋਡੀ ਪਸਿਆਣੇ ਤੋਂ ਸਾਨੂੰ ਮਿਲ ਗਈ ਹੈ। ਲੜਕੇ ਦੀ ਜਿਹੜੀ ਉਹ ਭਾਲ ਜਿਹੜੀ ਉਹ ਜਾਰੀ ਹੈ, ਲੜਕੇ ਨੂੰ ਲੱਭ ਰਹੇ ਗੋਤਾਖੋਰ, ਆਕਸੀਜਨ ਸਿਲੰਡਰ ਵਾਲੇ ਨਾਭਾ ਰੋਡ ਭਾਖੜਾ ਨਹਿਰ ਤੇ ਪੁੱਲ ਲੱਗੇ ਹੋਏ ਆ। ਸੋ ਪਰਿਵਾਰ ਨੂੰ ਜਿਹੜੀ ਡੈੱਡ ਬੋਡੀ ਦਿਖਾਈ ਹੈ, ਜਿਹੜਾ ਸ਼ਵ ਮਿਲਿਆ ਸਾਨੂੰ, ਉਹ ਪਰਿਵਾਰ ਨੇ ਪਛਾਣ ਲਿਆ ਵੀ ਸਾਡੀ ਲੜਕੀ ਹੈ।
ਇਸ ਤਰ੍ਹਾਂ ਹਜੇ ਤੱਕ ਪੁਲਿਸ ਨਹੀਂ ਆਈ ਹੈਗੀ, ਪੁਲਿਸ ਦੇ ਉੱਪਰ ਵੀ ਕਾਫੀ ਵੱਡਾ ਸਵਾਲ ਖੜਾ ਹੋ ਰਿਹਾ ਵੀ ਆ ਨਹੀਂ ਰਹੀ ਪੁਲਿਸ, ਕੀ ਕਾਰਨ ਬਣ ਰਿਹਾ ਹੈ ਵੀ ਮਤਲਬ ਕਿ ਏਰੀਆ ਨਹੀਂ ਪੈ ਰਿਹਾ ਜਾਂ ਕੀ ਨਹੀਂ ਮਿਲ ਰਿਹਾ ਹੈਗਾ?
ਇਹ ਮੈਂ ਕਿਉਂਕਿ ਦੇਖੋ ਬੜਾ ਜਿਹੜੀ ਲੜਕੀ ਹੈ ਉਹ ਰਵਾਸ ਦੀ ਰਹਿਣ ਵਾਲੀ ਹੈ ਤੇ ਉਹ ਚੌਂਕੀ ਡਕਾਲਾ ਪੈਂਦੀ ਹੈ ਤੇ ਥਾਣਾ ਪਸਿਆਣਾ ਪੈਂਦਾ। ਜਿੱਥੇ ਜੰਪ ਹੋਇਆ ਉਹ ਥਾਣਾ ਸਿਵਲ ਲਾਈਨ ਪੈਂਦਾ ਹੈਗਾ। ਵੱਖ-ਵੱਖ ਏਰੀਆ ਪੈ ਰਹੇ, ਪਰ ਪੁਲਿਸ ਨੂੰ ਦੀ ਜਾਣਕਾਰੀ ਦੇ ਦਿੱਤੀ, ਉੱਚ ਅਧਿਕਾਰੀਆਂ ਨੂੰ ਵੀ ਦਿੱਤੀ, CID ਨੂੰ ਦਿੱਤੀ, ਕੰਟਰੋਲ ਰੂਮ ਨੂੰ ਵੀ ਦਿੱਤੀ, ਹਰ ਇੱਕ ਪਾਸੇ ਦੀ ਜਾਣਕਾਰੀ ਦਿੱਤੀ। ਸੋ ਹਾਲੇ ਤੱਕ ਪੁਲਿਸ ਜਿਹੜੀ ਹੈ ਉਹ ਕਹਿ ਰਹੀ ਥੋੜ੍ਹੀ ਦੇਰ 'ਚ ਪਹੁੰਚ ਰਹੀ ਹੈ ਔਰ ਜਿਹੜੀ ਹੈ ਬੋਡੀ ਜਿਹੜੀ ਅਸੀਂ ਕਢਵਾ ਕੇ ਇਹਨੂੰ ਹਸਪੀਟਲ ਰਖਾਵਾਂਗੇ।
ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ? ਜਿਸ ਤਰ੍ਹਾਂ ਹਜੇ ਲੜਕੇ ਦੀ ਲਾਸ਼ ਰਹਿੰਦੀ ਹੈ ਲੱਭਣੀ, ਹਨਾ, ਹਜੇ ਤੱਕ ਉਹ ਮਿਲੀ ਨਹੀਂ ਹੈਗੀ, ਕੀ ਲੱਗਦਾ ਹੈ ਕਿ ਕਿੰਨੀ ਕੁ ਅੱਗੇ ਹੋ ਸਕਦੀ ਹੈ, ਕਿਉਂਕਿ ਕਾਫੀ ਲੰਬਾ ਇਹ ਹੈਗੀ ਹੈ, ਦੂਰੀ ਕਾਫੀ ਹੈ ਉੱਥੋਂ ਦੀ ਜਿੱਥੋਂ ਛਾਲ ਵੱਜੀ ਸੀਗੀ।
ਇਹ ਲਗਭਗ 5 ਕਿਲੋਮੀਟਰ ਦਾ ਏਰੀਆ ਪੈ ਰਿਹਾ ਜਿੱਥੇ ਲੜਕੀ ਦੀ ਡੈੱਡ ਬੋਡੀ ਮਿਲੀ ਹੈ। ਲੜਕੀ ਦੀ ਡੈੱਡ ਬੋਡੀ ਹਮੇਸ਼ਾ ਔਰਤਾਂ ਦੀ ਜਲਦੀ ਮਿਲਦੀ ਹੈ, ਜਿਹੜਾ ਵਿਅਕਤੀ ਹੁੰਦੇ ਨੇ ਬੰਦੇ ਉਹਨਾਂ ਦੀ ਡੈੱਡ ਬੋਡੀ ਲੇਟ ਹੁੰਦੀ ਹੈ। ਪਰ ਇਹ ਲੜਕਾ ਸਰਦਾਰ ਹੈ, ਇਹਦੇ ਕੇਸ ਰੱਖੇ ਹੋਏ ਨੇ, ਇਸ ਕਰਕੇ ਕਿਤੇ ਕੇਸ ਫਸ ਸਕਦੇ ਨੇ ਤੇ ਇਸ ਕਰਕੇ ਉੱਥੇ ਜਿਹੜੀ ਟੀਮ ਆਕਸੀਜਨ ਸਿਲੰਡਰ ਵਾਲੀ ਲਗਾਈ ਗਈ ਹੈ ਗੋਤਾਖੋਰਾਂ ਦੀ।
ਝਾਲ ਕਿੰਨੇ ਪੈਂਦੇ ਸੀਗੇ ਰਸਤੇ ਦੇ ਵਿੱਚ, ਜਿਸ ਤਰ੍ਹਾਂ ਕਾਫੀ ਕਿਲੋਮੀਟਰ ਦਾ ਦੂਰੀ ਹੈ ਉੱਥੋਂ ਦੀ ਇੱਥੇ ਤੱਕ ਦੀ, ਹਨਾ, ਵੀ ਝਾਲ ਕਿੰਨੇ ਕੁ ਸੀਗੇ, ਲੱਗਦਾ ਕਿ ਉਹ 'ਚ ਵੀ ਫਸ ਸਕਦੀ ਹੈ?
ਲਗਭਗ 5 ਚਾਲਾਂ ਪੈਂਦੀਆਂ ਨੇ ਤੇ ਹੋ ਸਕਦਾ ਕਿਤੇ ਨਾ ਕਿਤੇ ਉੱਥੇ ਜਿੱਥੇ ਜੰਪ ਕਰਿਆ ਉਸ ਤੋਂ ਕੁਝ ਦੂਰੀ ਤੇ ਫਸ ਸਕਦੀ, ਕਿਉਂਕਿ ਕਬਾੜ ਇਹਦੇ ਵਿੱਚ ਬਹੁਤ ਹੈ, ਕਿਤੇ ਨਾ ਕਿਤੇ ਪੇੜ ਗਿਰੇ ਹੋਏ ਨੇ, ਹਨੇਰੀ ਤੂਫਾਨ ਕਾਰਨ ਪੇੜ ਗਿਰ ਜਾਂਦੇ ਨੇ, ਇਸ ਕਰਕੇ ਡੈੱਡ ਬੋਡੀ ਫਸ ਸਕਦੀ ਹੈ। ਪਰ ਗੋਤਾਖੋਰ ਟੀਮ ਲੱਭ ਰਹੀ ਹਰ ਇੱਕ ਪਾਸੇ।
ਤੇ ਬਿਲਕੁਲ ਪੂਰਾ ਤੁਸੀਂ ਮਾਮਲਾ ਸੁਣਿਆ ਹੈ, ਤਾਂ ਇਹ ਭਾਖੜਾ ਨਹਿਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਜਿੱਥੋਂ ਦੀ ਡੈੱਡ ਬੋਡੀ ਨੂੰ ਬਾਹਰ ਕੱਢਿਆ ਜਾਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਜਿਹੜੀ ਲੜਕੀ ਦੀ ਮ੍ਰਿਤਕ ਦੇਹ ਹੈ ਉਹ ਫਿਲਹਾਲ ਦੀ ਘੜੀ ਇਸ ਭਾਖੜਾ ਨਹਿਰ ਦੇ ਵਿੱਚੋਂ ਮਿਲ ਚੁੱਕੀ ਹੈ। ਕਾਫੀ ਲੰਬੀ ਦੂਰੀ ਸੀਗੀ ਜਿੱਥੋਂ ਦੀ ਇਹ ਸਾਰੀ ਘਟਨਾ ਵਾਪਰੀ ਸੀਗੀ, ਤਾਂ ਅੱਗੇ ਆ ਕੇ ਜਿਹੜੀ ਇਹ ਕਾਫੀ ਦੂਰੀ ਤੇ ਆ ਕੇ ਜਿਹੜੀ 5-6 ਕਿਲੋਮੀਟਰ ਦੀ ਦੂਰੀ ਤੇ ਆ ਕੇ ਲੜਕੀ ਦੀ ਜਿਹੜੀ ਡੈੱਡ ਬੋਡੀ ਹੈ ਉਹ ਮਿਲੀ ਹੈ। ਹਾਲਾਂਕਿ ਉਸਦੇ ਭਰਾ ਦੀ ਜਿਹੜਾ ਬਚਾਉਣ ਦੇ ਲਈ ਆਪਣੀ ਭੈਣ ਨੂੰ ਗਿਆ ਸੀਗਾ, ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਹਾਲੇ ਤੱਕ ਉਸ ਦੀ ਭਾਲ ਨਹੀਂ ਹੋ ਸਕੀ ਹੈਗੀ। ਗੋਤਾਖੋਰਾਂ ਦਾ ਕਹਿਣਾ ਹੈ ਕਿ ਉਹ ਸਿੱਖ ਨੌਜਵਾਨ ਸੀਗਾ, ਸਰਦਾਰ ਸੀਗਾ, ਸ਼ਾਇਦ ਹੋ ਸਕਦਾ ਹੈ ਕਿ ਉਸਦੇ ਬਾਲ ਜਿਹੜੇ ਨੇ, ਉਸ ਦੀ ਜਿਹੜੀ ਦਸਤਾਰ ਹੈ ਉਹ ਖੁੱਲ੍ਹ ਗਈ ਹੋਵੇ, ਬਾਲ ਜਿਹੜੇ ਨੇ ਕਿਤੇ ਝਾਲ ਦੇ ਵਿੱਚ ਫਸ ਗਏ ਹੋਣ, ਲੇਕਿਨ ਉਸ ਦੀ ਵੀ ਭਾਲ ਜਾਰੀ ਹੈ। ਫਿਲਹਾਲ ਲੜਕੀ ਦੀ ਜਿਹੜੀ ਹੁਣ ਮ੍ਰਿਤਕ ਦੇਹ ਹੈ ਉਸ ਨੂੰ ਬਾਹਰ ਕੱਢਿਆ ਜਾਵੇਗਾ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਇਸ ਪੂਰੀ ਜਿਹੜੀ ਘਟਨਾ ਵਾਪਰੀ ਹੈ ਪਟਿਆਲਾ ਦੇ ਵਿੱਚ।
ਲੋਡਿੰਗ ਲੋਡਿੰਗ ਲੋਡਿੰਗ।
ਤਾਂ ਹੁਣ ਲੜਕੀ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਬਾਹਰ ਕੱਢਿਆ ਜਾਵੇਗਾ। ਗੋਤਾਖੋਰ ਯੂਨੀਅਨ ਜਿਹੜੀ ਹੈ ਲੱਗੀ ਹੋਈ ਹੈ। ਫਿਲਹਾਲ ਜਿਹੜੇ ਲੜਕੀ ਦਾ ਪਰਿਵਾਰ ਹੈ ਉਹ ਵੀ ਸਾਰਾ ਇਸ ਥਾਂ ਦੇ ਉੱਪਰ ਮੌਜੂਦ ਹੈ। 3 ਭਰਾਵਾਂ ਦੀ ਜਿਹੜੀ ਇਕਲੌਤੀ ਇਹ ਭੈਣ ਸੀਗੀ ਲਵਪ੍ਰੀਤ, ਜਿਹੜੀ ਪਟਿਆਲਾ ਦੇ ਵਿੱਚ ਅੱਜ ਨੌਕਰੀ ਦੇ ਲਈ ਅਪਲਾਈ ਕਰਨ ਦੇ ਲਈ ਆਈ ਸੀਗੀ, ਆਪਣਾ ਰਿਜ਼ਿਊਮ ਜਿਹੜਾ ਉਹ ਉੱਥੇ ਦੇਣ ਦੇ ਲਈ ਆਈ ਸੀ, ਟੀਚਿੰਗ ਦੀ ਜੋਬ ਦੇ ਲਈ ਪਟਿਆਲਾ ਪਹੁੰਚੀ ਸੀਗੀ। ਲੇਕਿਨ ਉਸ ਤੋਂ ਬਾਅਦ ਅਜਿਹਾ ਕੀ ਹੋਇਆ ਉਹ ਹਾਲੇ ਤੱਕ ਪਰਿਵਾਰ ਤੱਕ ਨੂੰ ਨਹੀਂ ਪਤਾ ਹੈਗਾ ਵੀ ਕਿਸ ਗੱਲ ਨੂੰ ਲੈ ਕੇ ਇਹ ਸਾਰਾ ਕਦਮ ਜਿਹੜਾ ਉਸ ਲੜਕੀ ਨੇ ਚੁੱਕਿਆ ਹੈਗਾ। ਤੇ ਉਸ ਤੋਂ ਬਾਅਦ ਉਸ ਦਾ ਭਰਾ ਵੀ ਜਿਹੜਾ ਉਸ ਨੂੰ ਬਚਾਉਣ ਦੇ ਲਈ ਗਿਆ ਸੀਗਾ, ਉਹ ਵੀ ਜਿਹੜੀ ਉਸ ਦੀ ਡੈੱਡ ਬੋਡੀ ਜਿਹੜੀ ਹਾਲੇ ਤੱਕ ਨਹੀਂ ਮਿਲ ਪਾਈ ਹੈਗੀ। ਲੜਕੀ ਦੀ ਤੁਸੀਂ ਇਹ ਮ੍ਰਿਤਕ ਦੇਹ ਦੇਖ ਸਕਦੇ ਹੋ ਕਿ ਇਸ ਨੂੰ ਕਿਨਾਰੇ ਤੇ ਲਗਾਇਆ ਗਿਆ, ਹੁਣ ਬਾਹਰ ਕੱਢਿਆ ਜਾਵੇਗਾ। ਤੇ ਇਹ ਤਸਵੀਰ ਸਾਰੀ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਇਹ ਪਸਿਆਣਾ ਰੋਡ ਭਾਖੜਾ ਨਹਿਰ ਦੇ ਉੱਪਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ।
ਤੁਹਾਡੇ ਕਾਬਲ ਨਹੀਂ ਸੀਗਾ, ਥੋੜਾ ਜਿਹਾ ਸੀ।
ਓਕੇ ਓਕੇ ਓਕੇ।
ਸੌਰਾਂ ਦੀ ਫੁੱਟੀ ਜੋ ਵੀ LIVE ਚੱਲਦਾ ਪਿਆ ਕਹਿੰਦੇ ਆ, ਤੁਹਾਡਾ ਫੋਨ ਵੀ ਅਟੈਚ ਕਰਾ ਲਓ ਉੱਪਰ ਉਹਦੀ।
ਨਾ ਨਾ ਨਾ, ਚਲੋ
ਇਧਰੋਂ ਨਾ ਹਟਾ ਦੋ ਯਾਰ ਨਾ
ਇੱਧਰੋਂ ਪਿੱਛੇ ਹੋ ਜਾਓ ਸਾਰੇ ਜਣੇ ਵੀ, ਕੱਪੜੇ ਕੁੱਪੜੇ ਕਈ ਵਾਰੀ ਇੱਧਰ ਉੱਧਰ ਹੁੰਦੇ ਨੇ, ਪਰਾਂ ਹੋ ਜਾਓ।
ਅਜੇ ਪੇਤੀ ਤੁਹਾਨੂੰ।
Thank you ਪੁੱਤ, thank you, thank you. ਪਿੰਡ ਕਿਹੜਾ ਸੀ ਬਰਾਜ ਕੀ?
ਰਵਾਸ ਬ੍ਰਾਹਮਣਾ, ਰਵਾਸ ਰਵਾਸ ਰਵਾਸ, ਇਹ ਡਕਾਲੇ ਕਰਨੀ।
ਰਿਵਾਜ। ਰਵਾਸ ਕਿੱਥੇ? ਸਮਾਣੇ ਕੋਲੇ ਆਏ? ਹਾਂ, ਡਕਾਲੇ ਕੋਲੇ ਰਵਾਸ।
ਪਿੱਛੇ ਆਣਾ ਭਾਜੀ ਥੋੜੇ ਜਿਹੇ।
ਲਓ ਸਰ ਲਓ, ਤੂੰ ਉਰੇ ਆ ਜਾ ਬਿੱਟੂ।
ਇੱਧਰ ਆ ਜਾਓ ਤੁਸੀਂ, ਅੱਗੇ ਆ ਜਾਓ। ਅੱਛਾ, ਉਹ ਪਿੱਛੋਂ ਛੋੜ ਕੱਢੇਗਾ ਨਾ। ਹਾਂ, ਪਿੱਛੋਂ ਹੀ ਵਧੀਆ ਆਣਾ ਵੈਸੇ ਵੀ। ਦੇਖਣਾ ਵੀਰੇ।
ਲਓ ਸਰ।
ਭਾਜੀ ਨੂੰ ਪਿੱਛੇ ਲਿਆਓ ਥੋੜੇ ਜਿਹੇ। ਭਾਜੀ ਤੁਸੀਂ ਪਿੱਛੇ ਆਓ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜੀ ਲੜਕੀ ਦੀ ਮ੍ਰਿਤਕ ਦੇਹ ਹੈ ਉਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਭੋਲੇ ਸ਼ੰਕਰ ਡਾਈਵਰ ਕਲੱਬ ਦੇ ਜਿਹੜੇ ਗੋਤਾਖੋਰ ਵਾਲੀ ਟੀਮ ਹੈ ਉਸਨੇ ਇਸ ਲੜਕੀ ਦੀ ਭਾਲ ਕੀਤੀ ਹੈ। ਤਾਂ ਕਾਫੀ ਲੰਬਾ ਕਹਿ ਸਕਦੇ ਹਾਂ ਉਸ ਘਟਨਾ ਵਾਲੀ ਥਾਂ ਤੋਂ ਇਹ ਸਫ਼ਰ ਸੀਗਾ ਜਿੱਥੋਂ ਇਸ ਲੜਕੀ ਨੂੰ ਹੁਣ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਕਰੀਨ ਦੇ ਉੱਪਰ ਕੀ ਮ੍ਰਿਤਕ ਦੇਹ ਜਿਹੜੀ ਹੈ ਲਵਪ੍ਰੀਤ ਕੌਰ ਦੀ ਜਿਹੜੀ ਹੈ ਉਹ ਬਾਹਰ ਕੱਢੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਸਿਆਣਾ ਰੋਡ ਭਾਖੜਾ ਨਹਿਰ ਦੇ ਉੱਪਰ ਦੀਆਂ ਨੇ, ਜਿੱਥੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਪਿੰਡਾਂ ਦੇ ਨਜ਼ਦੀਕ ਜਿਹੜੀ ਮ੍ਰਿਤਕ ਦੇਹ ਹੈ ਉੱਥੋਂ ਦੀ ਇਸ ਲੜਕੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ।
ਕਿ ਇਹ ਮ੍ਰਿਤਕ ਦੇਹ ਜਿਹੜੀ ਲੜਕੀ ਦੀ ਉਹ ਹੁਣ ਬਾਹਰ ਕੱਢੀ ਗਈ ਹੈ। ਫਿਲਹਾਲ ਜਿਹੜਾ ਇਸ ਲੜਕੀ ਦਾ ਜਿਹੜਾ ਭਰਾ ਸੀਗਾ, ਇਸ ਨੂੰ ਬਚਾਉਣ ਦੇ ਲਈ ਗਿਆ ਸੀਗਾ, ਉਸ ਦੀ ਜਿਹੜੀ ਭਾਲ ਹੈ ਉਹ ਹਜੇ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਲੜਕੀ ਨੂੰ ਹੁਣ ਬਾਹਰ ਕੱਢਿਆ ਗਿਆ ਹੈ। ਫਿਲਹਾਲ ਦੀ ਘੜੀ ਜਿਹੜੀ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ ਭਾਲ ਦੇ ਲਈ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ ਭਾਖੜਾ ਨਹਿਰ ਦੇ ਉੱਪਰ ਦੀ, ਜਿਹੜੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਪੂਰੀ ਘਟਨਾ ਵਾਪਰੀ ਸੀਗੀ। ਲੜਕੀ ਜਿਹੜੀ ਹੈ ਭਾਖੜਾ ਨਹਿਰ ਦੇ ਉੱਪਰ ਪਹੁੰਚਦੀ ਹੈ ਨਾਭਾ ਰੋਡ ਦੇ ਉੱਪਰ, ਉੱਥੇ ਆ ਕੇ ਜਿਹੜਾ ਆਪਣੇ ਭਰਾਵਾਂ ਨੂੰ ਦੇਖ ਕੇ ਜਿਹੜਾ ਗੋਤਾਖੋਰਾਂ ਦਾ ਕਹਿਣਾ ਹੈ ਕਿ ਛਾਲ ਮਾਰ ਦਿੰਦੀ ਹੈ ਭਾਖੜਾ ਦੇ ਵਿੱਚ। ਤਾਂ ਉਸ ਤੋਂ ਬਾਅਦ ਜਦੋਂ ਭਰਾ ਉਸ ਨੂੰ ਬਚਾਉਣ ਦੇ ਲਈ ਜਾਂਦਾ ਤਾਂ ਉਹ ਵੀ ਡੁੱਬ ਜਾਂਦਾ। ਉਸ ਤੋਂ ਬਾਅਦ ਜਿਹੜੇ ਦੋ ਲੜਕੀ ਦੇ ਹੋਰ ਭਰਾ ਸੀਗੇ ਉਹ ਬਚਾਉਣ ਦੇ ਲਈ ਜਾਂਦੇ ਨੇ। ਫਿਲਹਾਲ ਲੋਕ ਉਹਨਾਂ ਨੂੰ ਬਾਹਰ ਕੱਢ ਲੈਂਦੇ ਨੇ, ਲੇਕਿਨ ਭੈਣ ਭਰਾ ਦੀ ਜਿਹੜੀ ਇਸ ਹਾਦਸੇ ਦੇ ਵਿੱਚ ਮੌਤ ਹੋਈ। ਆਖਿਰਕਾਰ ਪੂਰਾ ਮਾਮਲਾ ਕੀ ਸੀਗਾ ਉਹ ਤੁਹਾਨੂੰ ਸਾਰਾ ਦੱਸਿਆ, ਲੇਕਿਨ ਪਰਿਵਾਰ ਨੂੰ ਇਸ ਸਾਰੀ ਘਟਨਾ ਦਾ ਰਤਾ ਵੀ ਨਹੀਂ ਪਤਾ ਹੈਗਾ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਇਸ ਘਟਨਾ ਦੇ ਬਾਰੇ ਬਿਲਕੁਲ ਵੀ ਨਹੀਂ ਪਤਾ ਹੈਗਾ ਕਿ ਆਖਿਰਕਾਰ ਇਹ ਘਟਨਾ ਕਿਉਂ ਹੋਈ ਹੈ, ਲੜਕੀ ਨੇ ਇਹ ਕਿਉਂ ਕੀਤਾ, ਤਾਂ ਕੁਝ ਵੀ ਨਹੀਂ ਪਤਾ ਹੈਗਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ ਮ੍ਰਿਤਕ ਦੇਹ ਨੂੰ ਜਿਹੜਾ ਹੈ ਮੋਰਚਰੀ ਘਰ ਦੇ ਵਿਖੇ ਭੇਜਿਆ ਜਾਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਲੜਕੀ ਦੀ ਜਿਹੜੀ ਮ੍ਰਿਤਕ ਦੇਹ ਸੀਗੀ ਉਸ ਨੂੰ ਬਾਹਰ ਕੱਢ ਕੇ ਹੁਣ ਮੋਰਚਰੀ ਦੇ ਵਿੱਚ ਭੇਜਿਆ ਜਾ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਾਲੇ ਲੜਕੇ ਦੀ ਜਿਹੜੀ ਹੈ ਭਾਲ ਜਿਹੜੀ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਕਰਦੀ ਪਈ ਹੈ ਅਤੇ ਦੇਖਣਾ ਹੋਵੇਗਾ ਕਿੰਨੇ ਸਮੇਂ ਬਾਅਦ ਜਿਹੜੀ ਹੁਣ ਕਿੱਥੋਂ ਦੀ ਜਿਹੜੀ ਹੈ ਮੁੰਡੇ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਮਿਲਦੀ ਹੈ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਪਟਿਆਲਾ ਦੇ ਵਿੱਚ ਵਾਪਰੀ ਹੈ, ਜਿੱਥੇ 3 ਭਰਾਵਾਂ ਦੀ ਇਕਲੌਤੀ ਭੈਣ ਨੇ ਭਾਖੜਾ ਦੇ ਵਿੱਚ ਛਾਲ ਮਾਰੀ ਸੀਗੀ। ਉਸ ਤੋਂ ਬਾਅਦ ਜਦੋਂ ਤਿੰਨੋਂ ਭਰਾ ਬਚਾਉਣ ਦੇ ਲਈ ਭਾਖੜਾ ਦੇ ਵਿੱਚ ਛਾਲ ਮਾਰਦੇ ਨੇ, ਉਹਨਾਂ ਵਿੱਚੋਂ ਇੱਕ ਭਰਾ ਜਿਹੜਾ ਭਾਖੜਾ ਦੇ ਵਿੱਚ ਡੁੱਬ ਜਾਂਦਾ। ਫਿਲਹਾਲ ਜਿਹੜੇ ਦੋ ਭਰਾ ਸੀਗੇ ਉਹਨਾਂ ਨੂੰ ਲੋਕ ਜਿਹੜੇ ਨੇ ਆਪਣੀ ਦਸਤਾਰ ਖੋਲ੍ਹ ਕੇ, ਆਪਣੀ ਪੱਗ ਖੋਲ੍ਹ ਕੇ ਬਾਹਰ ਕੱਢ ਲੈਂਦੇ ਨੇ। ਤਾਂ ਉਹਨਾਂ ਵਿੱਚੋਂ ਹੀ ਇੱਕ ਭਰਾ ਨੇ ਸਾਰੀ ਦਾਸਤਾਨ ਦੱਸੀ ਵੀ ਕੀ ਹੋਇਆ ਸੀਗਾ, ਵੀ ਮੈਂ ਵੀ ਭਾਖੜਾ ਦੇ ਵਿੱਚ ਗਿਆ ਸੀਗਾ, ਮੇਰਾ ਭਰਾ ਵੀ ਭਾਖੜਾ ਦੇ ਵਿੱਚ ਗਿਆ ਸੀ ਬਚਾਉਣ ਦੇ ਲਈ, ਲੇਕਿਨ ਅਸੀਂ ਬਚਾ ਨਹੀਂ ਪਾਏ ਹੈਗੇ, ਵੀ ਮੇਰੇ ਭਰਾ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਲੱਭ ਦਿੱਤਾ ਜਾਵੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।